ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਹੋਏ ਹਾਂ ਪਿੰਡ ਤੇ ਪਿੰਡ ਦਾ ਦੇਖੋ ਤੁਸੀਂ ਮਾਹੌਲ। ਇਹ ਭੇਡਾਂ ਲੈ ਕੇ ਕੋਈ ਭਾਈ ਤੁਰਿਆ ਫਿਰਦਾ। ਮੈਂ ਵੀਡੀਓ ਬਣਾਉਣ ਲੱਗੀ ਤੇ ਉਹ ਵਿਚਾਰਾ ਡਰ ਗਿਆ, ਕਹਿੰਦਾ ਨਹੀਂ ਜੀ, ਮੈਂ ਭੇਡਾਂ ਬਾਹਰ ਕੱਢ ਲੈਨਾ ਤੇ ਤੁਸੀਂ ਵੀਡੀਓ ਬਣਾ ਕੇ ਨਾ ਕਿਤੇ ਹੋਰ ਕਿਸੇ ਨੂੰ ਦੇ ਦਿਓ, ਵੀ ਪੰਚਾਇਤ 'ਚ ਲੋਕ ਡਰ ਜਾਂਦੇ ਆ, ਕਿਉਂਕਿ ਪਿੰਡਾਂ ਵਾਲੇ ਲੋਕਾਂ ਦੀ ਆਦਤ ਹੁੰਦੀ ਨਾ, ਛੋਟੀ ਜਿਹੀ ਗੱਲ ਤੇ ਪੰਚਾਇਤ ਦੇ ਵਿੱਚ ਜਾਣਾ ਬੜਾ ਪਸੰਦ ਕਰਦੇ ਨੇ। ਪਰ ਮੈਂ ਫਿਰ ਉਹਨਾਂ ਨੂੰ ਦੱਸਿਆ, ਨਹੀਂ ਭਾਅ ਜੀ, ਮੈਂ ਵੈਸੇ ਵੀਡੀਓ ਬਣਾ ਰਹੀ ਹਾਂ, ਮੈਂ ਪਾਉਣੀ ਆ ਵੀਡੀਓ ਕਿਤੇ। ਕਹਿੰਦੇ ਠੀਕ ਹੈ। ਇੱਧਰ ਬੈਠਾ ਸਾਡਾ ਟੋਮੀ, ਚੰਗੂ ਮੰਗੂ ਹੋਰੀ ਹੈ ਨਾ। ਇਹਨਾਂ 'ਚ ਇੱਕ ਦੀ ਡੈਥ ਹੋ ਗਈ ਹੈ ਵਿਚਾਰੇ ਦੀ ਤੇ ਇੱਕ ਹੈਗਾ। ਇੱਥੇ ਸਿਰਫ ਲੌਕੀ, ਘੀਏ ਦੀਆਂ ਵੇਲਾਂ, ਬਾਕੀ ਲਸਣ ਗੰਢਾ ਪੁੱਟ ਕੇ ਛੱਡ ਦਿੱਤਾ ਉਹਨਾਂ ਨੇ, ਕਿਉਂਕਿ ਖੇਤੀ ਕਰਨੀ ਛੱਡੀ ਤਾਂ ਬਿਲਕੁਲ ਤੁਹਾਨੂੰ ਪਤਾ ਕਿ ਖੇਤੀ ਕਰਨ ਤੋਂ ਬਿਨਾਂ ਕਿੰਨਾ ਕੁਛ ਪੈਂਦਾ। ਇਹ ਦੇਖੋ ਇੱਧਰ ਖਲਾਰਾ ਸਾਡਾ, ਜਦੋਂ ਕਿ ਘਰ ਨੂੰ ਕਲਰ ਕਰ ਰਹੇ ਹਾਂ, ਉਹਦੀ ਜਿਹੜੀ ਆਪਣਾ ਖੁਰਚ ਖੁਰਚ ਕੇ ਜੇ ਕੱਢਦੇ ਨੇ ਮਿੱਟੀ ਜਿਹੀ ਸਾਰੀ, ਉਹ ਬੋਰੀਆਂ ਭਰੀਆਂ ਪਈਆਂ ਨੇ। ਤੇ ਉਹ ਭਾਈ ਵਿਚਾਰਾ ਐਨਕਾਂ ਲਾ ਕੇ ਦੇਖ ਰਿਹਾ ਬਾਰ-ਬਾਰ, ਕਦੇ ਕੱਢ ਰਿਹਾ। ਤੇ ਮੈਨੂੰ ਦੋ ਤਿੰਨ ਵਾਰੀ ਕਿਹਾ ਜੀ ਮੈਂ ਕੱਢ ਲੈਂਦਾ ਵਾਂ ਭੇਡਾਂ, ਤੁਸੀਂ ਵੀਡੀਓ ਨਾ ਬਣਾਓ। ਤਾਂ ਫਿਰ ਮੇਰੇ ਹਸਬੈਂਡ ਨੇ ਕਿਹਾ ਨਹੀਂ, ਉਹ ਜਾਣਦੇ ਸੀ, ਮੈਂ ਤਾਂ ਚਲੋ ਜਾਣਦੀ ਨਹੀਂ ਕਿਸੇ ਨੂੰ। ਉਹਨਾਂ ਨੇ ਕਿਹਾ ਨਹੀਂ, ਇਹ ਵੈਸੇ ਵੀਡੀਓ ਬਣਾਉਂਦੇ ਆ, ਤੁਹਾਡੀ ਅਸੀਂ ਵੀਡੀਓ ਕਿਸੇ ਨੂੰ ਹੋਰ ਨਹੀਂ ਦਿੰਦੇ ਗੇ, ਤੁਸੀਂ ਬੇਫਿਕਰ ਰਹੋ। ਤੇ ਦੇਖੋ ਇੱਧਰ ਕਿੰਨੀ ਪਹਿਲਾਂ ਚਹਿਲ ਪਹਿਲ ਹੁੰਦੀ ਥਾਂ ਦੇ ਵਿੱਚ, ਬੰਦਿਆਂ ਦੀਆਂ ਰੌਣਕਾਂ ਹੁੰਦੀਆਂ ਨੇ। ਇਹਨਾਂ ਨੇ ਘਾਹ ਵੀ ਨਹੀਂ ਕੱਢਿਆ। ਹੁਣ ਜਿਹਨੂੰ ਠੇਕੇ 'ਤੇ ਦਿੱਤੀ ਆ, ਉਹ ਸਾਨੂੰ ਮਿਲਿਆ ਨਹੀਂ, ਤਾਂ ਆਪਾਂ ਉਹਨੂੰ ਕਹਾਂਗੇ ਵੀ ਤੁਸੀਂ ਇਹਦੇ 'ਚ ਕਰ ਲਵੋ, ਕੁਛ ਲਾ ਲਓ, ਕਿਉਂਕਿ ਆਪਣੇ ਸਾਹਮਣੇ ਘਰ ਦੇ ਬਿਲਕੁਲ ਘਾਹ ਤਾਂ ਸੱਪ ਸਲੂਤੀਆਂ ਦੇ ਡਰ ਨੇ। ਤਾਂ ਮੈਨੂੰ ਬੜਾ ਡਰ ਲੱਗਿਆ। ਸਾਡੇ ਅੰਦਰ ਮੈਂ ਘਰ ਦੇ ਇੱਕ ਚੂਹਾ ਵੇਖ ਲਿਆ, ਤਾਂ ਮੈਨੂੰ ਇਹ ਲੱਗਿਆ, ਮਤਲਬ ਕਿ ਵਿਹੜੇ ਦੇ ਵਿੱਚ ਫਿਰਦਾ ਦੇਖਿਆ, ਕਿਤੇ ਇਹ ਨਾ ਹੋਵੇ ਕਿ ਇਹ ਸਾਡੇ ਕਮਰਿਆਂ 'ਚ ਜਾਵੇ ਤੇ ਰਾਤ ਦਾ ਸੀਨ ਦੇਖੋ, ਮੀਂਹ ਪੈਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਾਤ ਦੇ 7:30 ਵਜੇ ਤੋਂ 6:30 ਵਜੇ ਦਾ ਤੂਫਾਨ ਚੱਲ ਰਿਹਾ ਹਨਾ।
7 ਵਜੇ ਨੂੰ ਤਾਂ ਬਿਲਕੁਲ ਹਨੇਰ ਘੁੱਪ ਹੋ ਗਿਆ।
ਮੈਂ ਵੀਡੀਓ ਬਣਾਈ ਆ, ਲਾਈਟ ਗਈ ਹੋਈ ਹੈ, ਬਿਜਲੀ ਲਿਸ਼ਕ ਰਹੀ ਤੇ ਮੀਂਹ ਵੀ ਪੈ ਰਿਹਾ ਵਾ।
ਪਹਿਲਾਂ ਮੈਂ ਦੱਸ ਰਹੀ ਹਾਂ ਸਾਡੇ ਕੰਮ ਵਾਲਿਆਂ ਨੂੰ ਤੇ ਮੈਨੂੰ ਕਿਸੇ ਦਾ ਵੀਡੀਓ ਆਇਆ ਕਿ ਤੂਫਾਨ ਆ ਗਿਆ, ਅੰਮ੍ਰਿਤਸਰ ਆ ਗਿਆ।
ਮੈਂ ਬੋਲੀ ਕਿ ਚਲੋ ਇੱਧਰੋਂ ਥੋੜੀ ਵੀਡੀਓ ਬਣਾ ਲੈਂਦੇ ਆਂਗੇ।
ਮੈਂ ਮਜ਼ਾਕ ਕਰ ਰਹੀ ਸੀ ਤੇ ਮੈਨੂੰ ਉਦੋਂ ਪਤਾ ਲੱਗਿਆ ਕਿ ਉਹ ਹਲੇ ਤੁਰੇ ਸੀ ਜਦੋਂ ਆ ਗਿਆ, ਤਾਂ ਉਹ ਵੀ ਘਰੇ ਜਾ ਕੇ ਕਹਿੰਦੇ ਆਂਟੀ ਅਸੀਂ ਤਾਂ ਮਸੀਂ ਘਰ ਪਹੁੰਚੇ ਆਂਗੇ।
ਤਾਂ ਸਾਡੇ ਘਰੇ ਲੱਗੇ ਹੋਏ ਮਿਸਤਰੀ ਤੇ ਬੜਾ ਗਾਹ ਪਿਆ ਹੋਇਆ, ਪੈਰ ਰੱਖਣ ਨੂੰ ਤਾਂ ਕਹਿ ਨਹੀਂ ਸਕਦੇ, ਹੁਣ ਥੋੜ੍ਹਾ ਜਗ੍ਹਾ ਬਣ ਗਈ ਹੈ।
ਇੱਧਰ ਦੇਖੋ ਤੂਫਾਨ ਦਾ ਆਇਆ ਵਾ ਹੈ ਨਾ, ਅਤੇ ਬਹੁਤ ਜ਼ਿਆਦਾ ਤੁਹਾਨੂੰ ਪਤਾ ਕਿ ਆਪਾਂ ਤਾਂ ਅੱਜ ਹੀ ਆ ਕੇ ਘਰ ਖੋਲ੍ਹਿਆ ਵਾ ਅਤੇ ਪਹਿਲਾਂ ਹੀ ਨਹੀਂ ਸਫਾਈ ਹੋ ਰਹੀ ਅਤੇ ਲਾਈਟ ਗਈ ਆ, ਸਿਰਫ ਕੈਮਰਿਆਂ ਦੀਆਂ ਲਾਈਟਾਂ ਚੱਲਦੀਆਂ ਅਤੇ ਵਿਹੜੇ ਦੇ ਵਿੱਚ ਮੂਹਰੇ ਪੱਤਾ ਜਿਹਾ ਕੁਛ ਲੱਗ ਗਿਆ ਉਹਦੇ ਉੱਤੋਂ ਦੀ ਪਾਣੀ ਨਿਕਲਣਾ ਸੀਗਾ ਅਤੇ ਪਾਣੀ ਕੱਢਦੇ ਮੇਰੇ ਹਸਬੈਂਡ ਉੱਧਰ ਪਾਣੀ ਕੱਢ ਕੱਢਣ ਗਏ ਅਤੇ ਮੈਂ ਉਹਨਾਂ ਨੂੰ ਰੋਕਦੀ ਸੀ ਕਿ ਰਹਿਣ ਦਿਓ, ਪਾਣੀ ਗੇਟ ਥੱਲੇ ਦੀ ਨਿਕਲ ਜਾਏਗਾ।
ਪਰ ਇੱਧਰ ਦੇਖੋ ਕਿੱਡਾ ਤੂਫਾਨ ਆ ਰਿਹਾ, ਕੁਛ ਦਿਸ ਨਹੀਂ ਰਿਹਾ ਵੈਸੇ ਲਾਈਟ ਹੈ ਨਹੀਂ ਕਰਕੇ, ਇਕੱਲੇ ਕੈਮਰੇ ਦੀਆਂ ਲਾਈਟਾਂ ਜਗਦੀਆਂ। ਸਾਡੇ ਚਾਰ ਚੁਫੇਰੇ ਘਰ ਦੇ ਕੈਮਰੇ ਲੱਗੇ ਹੋਏ, ਤਾਂ ਉਹਨਾਂ ਦਾ ਲਾਈਟਾਂ ਜਗਦੀਆਂ ਨੇ, ਬਾਕੀ ਕੁਛ ਨਹੀਂ। ਮੀਂਹ ਪੈ ਰਿਹਾ ਜ਼ੋਰ ਸ਼ੋਰ ਦਾ। ਹੁਣ ਪਹਿਲਾਂ ਤੂਫਾਨ ਬਹੁਤ ਜ਼ਿਆਦਾ, ਹਲੇ ਵੀ ਤੂਫਾਨ ਤਾਂ ਉਨਾ ਹੀ ਆ ਰਿਹਾ, ਜਾ ਨਹੀਂ ਰਿਹਾ। ਦਰਖਤਾਂ ਦੀ ਆਵਾਜ਼ ਤੁਹਾਨੂੰ ਸੁਣਦੀ ਹੈ ਤੇ ਤੁਸੀਂ ਦਰਖਤਾਂ ਦੀ ਆਵਾਜ਼ ਹੀ ਸੁਣੋ, ਬਾਕੀ ਦਿਸਣਾ ਤਾਂ ਕੁਛ ਨਹੀਂ ਗਾ, ਦਿਸ ਨਹੀਂ ਰਿਹਾ ਕੁਛ ਵੀ।
ਦੇਖੋ ਹਨੇਰਾ ਹਨੇਰਾ ਪਿਆ ਹੈ ਨਾ, ਕਿੰਨਾ ਘੁੱਪ ਹਨੇਰਾ ਲੱਗ ਰਿਹਾ। ਅਤੇ ਤੁਸੀਂ ਦੱਸਿਓ ਫਿਰ ਨਾ, ਆਪਾਂ ਦੇਖੀ ਦੇਖੀ ਤੇ ਤੂਫਾਨ ਨੇ ਆਈਆਂ ਧੱਜੀਆਂ ਤੇ ਮੇਰੇ ਘਰ ਦਾ ਦੇਖੋ ਪਿੱਛੇ ਦਿਖਾਈ ਵੀ ਦੇ ਰਿਹਾ ਨਾ, ਜਿੰਨਾ ਕੁ ਲਾਈਟ ਚੱਲਦੀ ਹੈ ਕੈਮਰਾ ਚੱਲਦਾ ਉਹਨਾਂ ਕੁ।
ਆਹ ਹਨੇਰਾ ਦੇਖੋ ਕਿੰਨਾ, 7:30 ਦਾ ਵੱਜੇ ਤੇ ਲੱਗਦਾ ਜਿਵੇਂ ਰਾਤ ਦੇ 10 ਵੱਜ ਗਏ ਹੁੰਦੇ ਆ। ਬਹੁਤ ਤੂਫਾਨ ਆ ਰਿਹਾ ਵਾ।
ਸਾਡਾ ਫਰੰਟ ਆ ਜਿੱਥੋਂ ਅਸੀਂ ਐਂਟਰੀ ਕਰਦੇ ਹੁੰਦੇ ਹਾਂ ਛੱਤ।
ਤੁਹਾਡੇ ਵੀ ਸਾਰਿਆਂ ਦੇ ਦੱਸਿਓ ਤੁਸੀਂ ਕਿਹਦੇ ਕਿਹਦੇ ਇਹ ਤੂਫਾਨ ਨੇ ਲਿਆਂਦਾ, ਕਿੱਥੇ ਕਿੱਥੇ ਮੀਂਹ ਆਇਆ।
ਆਓ ਤੁਹਾਨੂੰ ਅੱਗੇ ਹੋਰ ਵੀ ਮੈਂ ਦਿਖਾਉਂਦੀ ਹਾਂ।
ਮੈਂ ਸੋਚਿਆ ਸੀ ਕਿ ਚਲੋ ਸਾਰਿਆਂ ਨਾਲ ਸ਼ੇਅਰ ਕਰੀਏ ਵੀਡੀਓ, ਕਿਉਂਕਿ ਤਕਰੀਬਨ ਸਾਰੇ ਪੰਜਾਬ 'ਚ ਹੀ ਆ। ਮੈਨੂੰ ਵੀ 6 ਵਜੇ ਕਿਸੇ ਦਾ ਸਟੇਟਸ ਪਾਇਆ ਦੇਖਿਆ ਸੀ ਰਿਸ਼ਤੇਦਾਰ ਦਾ ਕਿ ਤਰਨ ਤਾਰਨ ਕੋਲੇ ਬਹੁਤ ਤੂਫਾਨ ਆ ਗਿਆ ਨਾ, ਤੇ ਮੈਂ ਕਿਹਾ ਸੋਚਿਆ ਕਿ ਮਜ਼ਾਕ ਕਰਦੇ ਨੇ। ਮੈਂ ਹਲੇ ਬਾਹਰ ਵਿਹੜੇ 'ਚ ਹੀ ਬੈਠੀ ਸੀ, ਮਿਸਤਰੀ ਸੀਗੇ ਖੜ੍ਹੇ, ਉਹਨਾਂ ਨਾਲ ਗੱਲ ਕਰਦੇ ਸੀ ਅਸੀਂ, ਉਦੋਂ ਹੀ ਪਤਾ ਲੱਗਿਆ ਕਿ ਜਦੋਂ ਇਹ ਤੂਫਾਨ ਆ ਗਿਆ। ਹੁਣ ਦੇਖੋ ਕਿੰਨਾ ਤੂਫਾਨ ਆ, ਪਰ ਦਰਖਤ ਤੁਹਾਨੂੰ ਦਿਖਾਈ ਨਹੀਂ ਦੇਣਗੇ, ਸਿਰਫ ਕੈਮਰੇ ਦੀਆਂ ਲਾਈਟਾਂ ਜਾਂ ਕੋਈ ਜਾਂਦੇ ਆਉਂਦੇ ਭਾਈ ਵੀਰ ਦੀ ਗੱਡੀ ਦਾ ਚਾਨਣ ਪੈ ਗਿਆ। ਤੇ ਮੈਨੂੰ ਮੇਰੇ ਹਸਬੈਂਡ ਕਹਿੰਦੇ ਅੰਦਰ ਆ ਜਾ, ਤੇ ਕਿਉਂਕਿ ਤੂਫਾਨ ਜ਼ਿਆਦਾ ਹੀ ਆਇਆ ਹੋਇਆ ਵਾ। ਅਸੀਂ ਵੀ ਇਹ ਦੇਖਦੇ ਹਾਂ, ਮੀਂਹ ਪੈ ਰਿਹਾ, ਸਾਡੇ ਗੇਟ ਖੁੱਲ੍ਹਿਆ, ਉੱਡ ਉੱਡ ਕੇ ਸਮਾਨ ਜਿਹਾ ਕਿਧਰੇ ਗਿਆ। ਬਾਲਟੀਆਂ ਕਲਰ ਵਾਲੀਆਂ ਸੀਗੀਆਂ ਤੇ ਉਹ ਵੀ ਉੱਡ ਕੇ ਵਿਹੜੇ 'ਚ ਸਾਰੇ 'ਚ ਘੁੰਮੀ ਜਾਂਦੀਆਂ ਨੇ। ਤਾਜ਼ਾ ਹੀ ਕਲਰ ਕੀਤਾ ਵਾ, ਤੁਹਾਨੂੰ ਦਿਨੇ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ ਕਿ ਸਾਡੇ ਘਰ ਦਾ ਕਿੱਦਾਂ ਦਾ ਹੁਣ ਕਲਰ ਹੋ ਗਿਆ ਤੇ ਕਿੱਦਾਂ ਦਾ ਲੱਗਿਆ ਵਾ। ਅੱਜ ਸੋਚ ਰਹੀ ਸੀ ਪਰ ਬਣਾ ਨਹੀਂ ਪਾਈ, ਕਿਉਂਕਿ ਕੰਮ ਵਾਲੇ ਫਿਰ ਕਲਰ ਵਾਲੇ ਜ਼ਿਆਦਾ ਤੋਂ ਘੁੰਮਦੇ ਤੁਰੇ ਫਿਰਦੇ ਨੇ। ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਈ ਸੀ ਆਪਣੇ ਪੁਰਾਣੇ ਦੀ, ਇੰਨੀ ਬੁਰਾ ਹਾਲ ਹੋਇਆ ਸੀ ਕਿਉਂਕਿ ਆਪਾਂ ਰਹਿੰਦੇ ਨਹੀਂ ਕਰਕੇ ਨਾ ਘਰ ਤੋਂ, ਫਿਰ ਤੁਹਾਨੂੰ ਪਤਾ ਬਸਦਿਆਂ ਨਾਲ ਘਰ ਹੁੰਦੇ ਨੇ, ਹੈ ਨਾ। ਤੋ ਉਹ ਹੁਣ ਆਪਾਂ ਆਏ ਹੋਏ ਆਂਗੇ ਤੇ ਆਪਣੀ ਰਵਾਨਗੀ ਹੋਏਗੀ ਬਾਅਦ 'ਚ। ਤੁਸੀਂ ਦੇਖ ਲਓ ਫਿਰ ਕੀ ਕੀ ਹਾਲ ਹੋ ਜਾਂਦੇ ਨੇ ਸਾਰੇ ਤੂਫਾਨ। ਹੁਣ ਤਾਂ ਚਲੋ ਫਸਲਾਂ ਹੈ ਨਹੀਂ ਗੀਆਂ, ਪਨੀਰੀਆਂ ਬੀਜਣੀਆਂ ਤੇ ਪਰਮਾਤਮਾ ਸਭ ਦਾ ਭਲਾ ਕਰੇ। ਸਭ ਦੇ ਡੰਗਰ ਵੱਛੇ ਭੈਣ ਭਰਾ ਜਿਹੜੇ ਰਸਤਿਆਂ 'ਚ ਜਾਂਦੇ ਆ, ਹੈ ਨਾ, ਉਹਨਾਂ ਨੂੰ ਵੀ ਰੱਬ ਤੰਦਰੁਸਤੀ ਦੇਵੇ। ਤੇ ਮੈਂ ਦੇਖ ਰਹੀ ਹਾਂ ਕਿ ਮੇਰੇ ਹਸਬੈਂਡ ਆਵਾਜ਼ਾਂ ਮਾਰਦੇ, ਅੰਦਰ ਆ ਜਾ, ਕੁਛ ਡਿੱਗ ਜਾਊ, ਅੰਦਰ ਆ ਜਾ, ਕੁਛ ਡਿੱਗ ਜਾਊ। ਇੱਦਾਂ ਨਹੀਂ ਡਿੱਗੇਗਾ, ਮੈਂ ਬੋਲ ਰਹੀ। ਦੇਖੋ ਮੈਨੂੰ ਅੰਦਰ ਆਵਾਜ਼ਾਂ ਦੇ ਰਹੇ, ਕਮਲ ਅੰਦਰ ਆ, ਕਮਲ ਅੰਦਰ ਆ, ਮੈਂ ਜਾ ਨਹੀਂ ਰਹੀ। ਬਾਅਦ ਤੁਹਾਨੂੰ ਦਿਖਾਵਾਂ, ਸਾਡੇ ਲੱਡੂ ਬੜੇ ਫਿਰਦੇ ਨੇ। ਆਹ ਦੇਖੋ, ਲੱਡੂ ਮੇਰੇ ਕੁੜੀ ਦਾ ਲੱਡੂ ਨਹੀਂ ਹੈਗਾ, ਕਿੱਡੇ ਲੱਡੂ ਬਣਾਇਆ ਵਾ। ਬਹੁਤ ਘੁੰਮਦੇ ਆ ਜੀ ਬਾਹਰ ਬਾਹਰ ਖੇਤਾਂ 'ਚ ਘਰ। ਕੱਲ੍ਹ ਮੈਂ ਸਾਡੇ ਘਰ ਦੇ ਵਿੱਚ ਬਾਹਰ ਦੇਖੋ ਕਿੰਨਾ ਲਿਸ਼ਕਦਾ ਹੈ ਨਾ। ਵਿਹੜੇ 'ਚ ਚੂਹਾ ਕਿਤੇ ਵੜ ਜਾਂਦਾ, ਚੂਹਾ ਅੰਦਰ ਵੜ ਜਾਵੇ, ਸਾਨੂੰ ਕੱਢਣਾ ਬੜਾ ਮੁਸ਼ਕਲ ਹੋਣਾ, ਕਿਉਂਕਿ ਸਮਾਨ ਦਾ ਭਰਿਆ ਹੋਇਆ। ਹਾਏ ਮੀਂਹ ਮੀਂਹ ਮੀਂਹ, ਕਿੱਥੇ ਕਿੱਥੇ ਵੈਸੇ ਫਾਇਦੇਮੰਦ ਆ, ਹੈ ਨਾ ਮੀਂਹ, ਕੋਈ ਜ਼ਿਆਦਾ ਹੁਣ ਨੁਕਸਾਨ ਵਾਲਾ ਨਹੀਂ। ਫਸਲਾਂ ਦੇ ਵੇਲੇ ਇਹ ਨੁਕਸਾਨ ਹੁੰਦਾ। ਇਹ ਸਾਡੀ ਕਰਨੀਆਂ ਦੇ ਫਲ ਨੇ, ਕਿਉਂਕਿ ਅਸੀਂ ਵੀ ਦੇਖਦੇ ਨਹੀਂ ਗੇ, ਹੈ ਨਾ। ਮੈਂ ਰਸਤੇ 'ਚ ਆਉਂਦੀ ਸੀ ਕੱਲ੍ਹ ਜਦੋਂ ਜਲੰਧਰ ਤੋਂ ਆ ਰਹੀ ਸੀ, ਤਾਂ ਮੈਂ ਦੇਖਿਆ ਕਿ ਅਨੇਕਾਂ ਦਰੱਖਤਾਂ ਨੂੰ ਅੱਗ ਲੱਗੀ ਹੋਈ ਹੈ ਰਸਤੇ 'ਚ, ਤੇ ਕਿੰਨੇ ਉਹਨਾਂ ਦੇ ਵਿੱਚ ਬੱਚੇ ਜਲੇ ਹੋਣਗੇ, ਕਿੰਨਿਆਂ ਦੇ ਆਂਡੇ ਹੋਣਗੇ ਜਿਨ੍ਹਾਂ ਨੇ ਹਜੇ ਜਨਮ ਵੀ ਨਹੀਂ ਲਿਆ। ਤਾਂ ਚਲੋ, ਪਰਮਾਤਮਾ ਜੀ ਹਰੇਕ ਨੂੰ ਸੁਮੱਤ ਬਖਸ਼ੇ ਵਾਹਿਗੁਰੂ। ਇਹ ਦੇਖ ਲਓ ਇੱਧਰ ਮੀਂਹ ਜ਼ੋਰ ਸ਼ੋਰ ਪੈ ਰਿਹਾ ਤੇ ਮੈਂ ਦੇਖ ਰਹੀ ਸੀ ਤੇ ਲਾਈਟ ਵੀ ਹੈ ਨਹੀਂ ਗੀ, ਤੇ ਮੈਨੂੰ ਡਰ ਲੱਗਿਆ ਸੀ ਰਾਤ ਕੱਢੀ ਕਿੱਦਾਂ। ਚਲੋ ਦੇਖਿਆ, ਤੁਸੀਂ ਵੀ ਦੱਸਿਓ ਮੈਨੂੰ ਕਿ ਤੁਹਾਡੇ ਵੀ ਮੀਂਹ ਹੈਗਾ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਭੈਣਾਂ, ਵੀਡੀਓ ਵਾਚ ਕਰ ਲਿਆ ਕਰੋ। ਸਾਰੀਆਂ ਭੈਣਾਂ ਸਾਰੀਆਂ ਦੀ ਵੀਡੀਓ ਵਾਚ ਕਰਿਆ ਕਰੋ, ਲਾ ਕੇ ਰੱਖ ਦਿਆ ਕਰੋ। ਮੈਂ ਜਿਨ੍ਹਾਂ ਦੀ ਵੀਡੀਓ ਨਹੀਂ ਵਾਚ ਕੀਤੀ, ਮੈਂ ਆਪਣੇ ਘਰ ਆਈ ਹੋਈ ਹਾਂ, ਮੈਂ ਟਾਈਮ ਨਹੀਂ ਲੱਗ ਰਿਹਾ, ਤਾਂ ਮੈਂ ਸਾਰਿਆਂ ਦੀ ਵੀਡੀਓ ਵਾਚ ਕਰਾਂਗੀ ਜਿਹੜੀ ਜਿਹੜੀ ਰਹਿ ਗਈ ਹੈ। ਧੰਨਵਾਦ, ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਾਤ ਦੇ 7:30 ਵਜੇ ਆ, ਤੋਂ 6:30 ਵਜੇ ਦਾ ਤੂਫਾਨ ਚੱਲ ਰਿਹਾ ਹੈ ਨਾ। ਮੈਂ ਵੀਡੀਓ ਬਣਾਈ ਹੈ, ਲਾਈਟ ਗਈ ਹੋਈ ਹੈ, ਬਿਜਲੀ ਲਿਸ਼ਕ ਰਹੀ ਤੇ ਮੀਂਹ ਵੀ ਪੈ ਰਿਹਾ ਵਾ। ਮੈਂ ਬੋਲੀ ਕਿ ਚਲੋ ਥੋੜ੍ਹੀ ਵੀਡੀਓ ਬਣਾ ਲੈਂਦੇ ਹੈਗੇ। ਤਾਂ ਸਾਡੇ ਘਰੇ ਲੱਗੇ ਹੋਏ ਮਿਸਤਰੀ ਤੇ ਬੜਾ ਗਾਹ ਪਿਆ ਹੋਇਆ ਵਾ, ਪੈਰ ਰੱਖਣ ਨੂੰ ਤਾਂ ਕਹਿ ਨਹੀਂ ਸਕਦੇ, ਹੁਣ ਥੋੜ੍ਹਾ ਜਗ੍ਹਾ ਬਣ ਗਈ ਹੈ। ਪਰ ਇੱਧਰ ਦੇਖੋ ਕਿੱਡਾ ਤੂਫਾਨ ਆ ਰਿਹਾ, ਕੁਝ ਦਿਸ ਨਹੀਂ ਰਿਹਾ ਵੈਸੇ ਲਾਈਟ ਹੈ ਨਹੀਂ ਕਰਕੇ, ਇਕੱਲੇ ਕੈਮਰੇ ਦੀਆਂ ਲਾਈਟਾਂ ਜਗਦੀਆਂ। ਸਾਡੇ ਚਾਰ ਚੁਫੇਰੇ ਘਰ ਦੇ ਕੈਮਰੇ ਲੱਗੇ ਆ, ਤਾਂ ਉਹਨਾਂ ਦਾ ਲਾਈਟਾਂ ਜਗਦੀਆਂ ਨੇ, ਬਾਕੀ ਕੁਛ ਨਹੀਂ। ਮੀਂਹ ਪੈ ਰਿਹਾ ਜ਼ੋਰ ਸ਼ੋਰ ਦਾ ਹੁਣ। ਪਹਿਲਾਂ ਤੂਫਾਨ ਬਹੁਤ ਜ਼ਿਆਦਾ, ਹਲੇ ਵੀ ਤੂਫਾਨ ਤਾਂ ਉਨਾ ਹੀ ਆ ਰਿਹਾ, ਜਾ ਨਹੀਂ ਰਿਹਾ। ਦਰਖਤਾਂ ਦੀ ਆਵਾਜ਼ ਤੁਹਾਨੂੰ ਸੁਣਦੀ ਹੈ ਤੇ ਤੁਸੀਂ ਦਰਖਤਾਂ ਦੀ ਆਵਾਜ਼ ਹੀ ਸੁਣੋ, ਬਾਕੀ ਦਿਸਣਾ ਤਾਂ ਕੁਛ ਨਹੀਂ ਗਾ, ਦਿਸ ਨਹੀਂ ਰਿਹਾ ਕੁਛ ਵੀ। ਨਾ ਹਨੇਰਾ ਦੇਖੋ ਕਿੰਨਾ, 7:30 ਦਾ ਵੱਜੇ ਤੇ ਲੱਗਦਾ ਜਿਵੇਂ ਰਾਤ ਦੇ 10 ਵੱਜ ਗਏ ਹੁੰਦੇ ਹੈਗੇ। ਬਹੁਤ ਤੂਫਾਨ ਆ ਰਿਹਾ ਵਾ। ਤੁਹਾਡੇ ਵੀ ਸਾਰਿਆਂ ਦੇ ਦੱਸਿਓ ਤੁਸੀਂ ਕਿਹਦੇ ਕਿਹਦੇ ਇਹ ਤੂਫਾਨ ਨੇ ਲਿਆਂਦਾ ਵਾ, ਕਿੱਥੇ ਕਿੱਥੇ ਮੀਂਹ ਆਇਆ। ਮੈਂ ਸੋਚਿਆ ਸੀ ਕਿ ਚਲੋ ਸਾਰਿਆਂ ਨਾਲ ਸ਼ੇਅਰ ਕਰੀਏ ਵੀਡੀਓ, ਕਿਉਂਕਿ ਤਕਰੀਬਨ ਸਾਰੇ ਪੰਜਾਬ 'ਚ ਹੀ ਹੈ। ਮੈਨੂੰ ਵੀ 6 ਵਜੇ ਕਿਸੇ ਦਾ ਸਟੇਟਸ ਪਾਇਆ ਦੇਖਿਆ ਸੀ ਰਿਸ਼ਤੇਦਾਰ ਦਾ ਕਿ ਤਰਨ ਤਾਰਨ ਕੋਲੇ ਬਹੁਤ ਤੂਫਾਨ ਆ ਗਿਆ ਵਾ, ਤੇ ਮੈਂ ਕਿਹਾ ਸੋਚਿਆ ਕਿ ਮਜ਼ਾਕ ਕਰਦੇ ਨੇ। ਮੈਂ ਹਲੇ ਬਾਹਰ ਵਿਹੜੇ 'ਚ ਹੀ ਬੈਠੀ ਸੀ, ਮਿਸਤਰੀ ਸੀਗੇ ਖੜ੍ਹੇ, ਉਹਨਾਂ ਨਾਲ ਗੱਲ ਕਰਦੇ ਸੀ ਅਸੀਂ, ਉਦੋਂ ਹੀ ਪਤਾ ਲੱਗਿਆ ਕਿ ਜਦੋਂ ਇਹ ਤੂਫਾਨ ਆ ਗਿਆ। ਹੁਣ ਦੇਖੋ ਕਿੰਨਾ ਤੂਫਾਨ ਆ, ਪਰ ਦਰਖਤ ਤੁਹਾਨੂੰ ਦਿਖਾਈ ਨਹੀਂ ਦੇਣਗੇ, ਸਿਰਫ ਕੈਮਰੇ ਦੀਆਂ ਲਾਈਟਾਂ ਜਾਂ ਕੋਈ ਜਾਂਦੇ ਆਉਂਦੇ ਭਾਈ ਵੀ ਇੱਥੇ ਗੱਡੀ ਦਾ ਚਾਨਣ ਪੈ ਗਿਆ। ਤੇ ਮੈਨੂੰ ਮੇਰੇ ਹਸਬੈਂਡ ਕਹਿੰਦੇ ਅੰਦਰ ਆ ਜਾ, ਤੇ ਕਿਉਂਕਿ ਤੂਫਾਨ ਜ਼ਿਆਦਾ ਹੀ ਆਇਆ ਹੋਇਆ ਵਾ। ਅਸੀਂ ਵੀ ਇਹ ਦੇਖਦੇ ਹਾਂ, ਮੀਂਹ ਪੈ ਰਿਹਾ, ਸਾਡੇ ਗੇਟ ਖੁੱਲ੍ਹਿਆ, ਉੱਡ ਉੱਡ ਕੇ ਸਮਾਨ ਜਿਹਾ ਕਿੱਧਰੇ ਗਿਆ। ਬਾਲਟੀਆਂ ਕਲਰ ਵਾਲੀਆਂ ਸੀਗੀਆਂ ਤੇ ਉਹ ਵੀ ਉੱਡ ਕੇ ਵਿਹੜੇ 'ਚ ਸਾਰੇ 'ਚ ਘੁੰਮੀ ਜਾਂਦੀਆਂ ਨੇ। ਤਾਜ਼ਾ ਹੀ ਕਲਰ ਕੀਤਾ ਵਾ, ਤੁਹਾਨੂੰ ਦਿਨੇ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ ਕਿ ਸਾਡੇ ਘਰ ਦਾ ਕਿੱਦਾਂ ਦਾ ਹੁਣ ਕਲਰ ਹੋ ਗਿਆ ਤੇ ਕਿੱਦਾਂ ਦਾ ਲੱਗਿਆ ਵਾ। ਅੱਜ ਸੋਚ ਰਹੀ ਸੀ ਪਰ ਬਣਾ ਨਹੀਂ ਪਾਈ, ਕਿਉਂਕਿ ਕੰਮ ਵਾਲੇ ਫਿਰ ਕਲਰ ਵਾਲੇ ਜ਼ਿਆਦਾ ਤੋਂ ਘੁੰਮਦੇ ਤੁਰੇ ਫਿਰਦੇ ਨੇ। ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਈ ਸੀ ਆਪਣੇ ਪੁਰਾਣੇ ਦੀ, ਇੰਨੀ ਬੁਰਾ ਹਾਲ ਹੋਇਆ ਸੀ ਕਿਉਂਕਿ ਆਪਾਂ ਰਹਿੰਦੇ ਨਹੀਂ ਕਰਕੇ ਨਾ ਘਰ ਤੋਂ, ਫਿਰ ਤੁਹਾਨੂੰ ਪਤਾ ਬਸਦਿਆਂ ਨਾਲ ਘਰ ਹੁੰਦੇ ਨੇ, ਹੈ ਨਾ। ਤੋ ਉਹ ਹੁਣ ਆਪਾਂ ਆਏ ਹੋਏ ਆਂਗੇ ਤੇ ਆਪਣੀ ਰਵਾਨਗੀ ਹੋਏਗੀ ਬਾਅਦ 'ਚ। ਤੁਸੀਂ ਦੇਖ ਲਓ ਫਿਰ ਕੀ ਕੀ ਹਾਲ ਹੋ ਜਾਂਦੇ ਨੇ ਸਾਰੇ ਤੂਫਾਨ। ਹੁਣ ਤਾਂ ਚਲੋ ਫਸਲਾਂ ਹੈ ਨਹੀਂ ਗੀਆਂ, ਪਨੀਰੀਆਂ ਬੀਜਣੀਆਂ ਤੇ ਪਰਮਾਤਮਾ ਸਭ ਦਾ ਭਲਾ ਕਰੇ। ਸਭ ਦੇ ਡੰਗਰ ਵੱਛੇ ਭੈਣ ਭਰਾ ਜਿਹੜੇ ਰਸਤਿਆਂ 'ਚ ਜਾਂਦੇ ਆ, ਹੈ ਨਾ, ਉਹਨਾਂ ਨੂੰ ਵੀ ਰੱਬ ਤੰਦਰੁਸਤੀ ਦੇਵੇ। ਤੇ ਮੈਂ ਦੇਖ ਰਹੀ ਹਾਂ ਤੇ ਮੇਰੇ ਹਸਬੈਂਡ ਆਵਾਜ਼ਾਂ ਮਾਰਦੇ, ਅੰਦਰ ਆ ਜਾ ਕੁਛ ਡਿੱਗ ਜਾਊ, ਅੰਦਰ ਆ ਜਾ ਕੁਛ ਡਿੱਗ ਜਾਊ। ਇੱਦਾਂ ਨਹੀਂ ਡਿੱਗੇਗਾ, ਮੈਂ ਬੋਲ ਰਹੀ, ਦੇਖੋ ਮੈਨੂੰ ਅੰਦਰ ਆਵਾਜ਼ਾਂ ਦੇ ਰਹੇ, ਕਮਲ ਅੰਦਰ ਆ, ਕਮਲ ਅੰਦਰ ਆ, ਮੈਂ ਜਾ ਨਹੀਂ ਰਹੀ। ਬਾਹਰ ਤੁਹਾਨੂੰ ਦਿਖਾਵਾਂ, ਸਾਡੇ ਲੱਡੂ ਬੜੇ ਫਿਰਦੇ ਨੇ। ਆਹ ਦੇਖੋ ਲੱਡੂ ਮੈਂ ਕਿਤੇ ਫਿਰਦੇ ਨਹੀਂ ਤੁਹਾਨੂੰ, ਲੱਡੂ ਬਣਾਇਆ ਬਹੁਤ ਘੁੰਮਦੇ ਆ ਜੀ ਬਾਹਰ ਬਾਹਰ ਖੇਤਾਂ 'ਚ ਘਰ। ਕੱਲ੍ਹ ਮੈਂ ਸਾਡੇ ਘਰ ਦੇ ਵਿੱਚ ਬਾਹਰ ਦੇਖੋ ਕਿੰਨਾ ਲਿਸ਼ਕਦਾ ਹੈ ਨਾ, ਵਿਹੜੇ 'ਚ ਚੂਹਾ ਨਿਕਲਿਆ ਤਾਂ ਨੁਕਸਾਨ, ਕਿਤੇ ਬਾਕੀ ਤੇ ਚੂਹਾ ਅੰਦਰ ਵੜ ਗਿਆ ਤਾਂ ਸਾਨੂੰ ਕੱਢਣਾ ਬੜਾ ਮੁਸ਼ਕਲ ਹੋਣਾ, ਕਿਉਂਕਿ ਸਮਾਨ ਦਾ ਭਰਿਆ ਹੋਇਆ। ਹਾਏ ਮੀਂਹ ਮੀਂਹ ਮੀਂਹ, ਕਿੱਥੇ ਕਿੱਥੇ ਵੈਸੇ ਫਾਇਦੇਮੰਦ ਆ, ਹੈ ਨਾ ਮੀਂਹ, ਕੋਈ ਜ਼ਿਆਦਾ ਹੁਣ ਨੁਕਸਾਨ ਵਾਲਾ ਨਹੀਂ। ਫਸਲਾਂ ਦੇ ਵੇਲੇ ਇਹ ਨੁਕਸਾਨ ਹੁੰਦਾ, ਇਹ ਸਾਡੀ ਕਰਨੀਆਂ ਦੇ ਫਲ ਨੇ, ਕਿਉਂਕਿ ਅਸੀਂ ਵੀ ਦੇਖਦੇ ਨਹੀਂ ਗੇ, ਹੈ ਨਾ। ਮੈਂ ਰਸਤੇ 'ਚ ਆਉਂਦੀ ਸੀ ਕੱਲ੍ਹ ਜਦੋਂ ਜਲੰਧਰ ਤੋਂ ਆ ਰਹੀ ਸੀ, ਤਾਂ ਮੈਂ ਦੇਖਿਆ ਕਿ ਅਨੇਕਾਂ ਦਰਖਤਾਂ ਨੂੰ ਅੱਗ ਲੱਗੀ ਹੋਈ ਹੈ ਰਸਤਿਆਂ 'ਚ, ਤੇ ਕਿੰਨੇ ਉਹਨਾਂ ਦੇ ਵਿੱਚ ਬੱਚੇ ਜਲੇ ਹੋਣਗੇ, ਕਿੰਨਿਆਂ ਦੇ ਆਂਡੇ ਹੋਣਗੇ ਜਿਨ੍ਹਾਂ ਨੇ ਹਜੇ ਜਨਮ ਵੀ ਨਹੀਂ ਲਿਆ। ਤਾਂ ਚਲੋ, ਪਰਮਾਤਮਾ ਜੀ ਹਰੇਕ ਨੂੰ ਸੁਮੱਤ ਬਖਸ਼ੇ ਵਾਹਿਗੁਰੂ। ਇਹ ਦੇਖ ਲਓ ਇੱਧਰ ਮੀਂਹ ਜ਼ੋਰ ਸ਼ੋਰ ਪੈ ਰਿਹਾ ਤੇ ਮੈਂ ਦੇਖ ਰਹੀ ਸੀ ਤੇ ਲਾਈਟ ਵੀ ਹੈ ਨਹੀਂ ਗੀ ਤੇ ਮੈਨੂੰ ਡਰ ਲੱਗਿਆ ਸੀ ਰਾਤ ਕੱਢੀ ਕਿੱਦਾਂ। ਚਲੋ ਦੇਖਿਆ, ਤੁਸੀਂ ਵੀ ਦੱਸਿਆ ਮੈਨੂੰ ਕਿ ਤੁਹਾਡੇ ਵੀ ਮੀਂਹ ਹੈਗਾ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਭੈਣਾਂ, ਵੀਡੀਓ ਵਾਚ ਕਰ ਲਿਆ ਕਰੋ। ਸਾਰੀਆਂ ਭੈਣਾਂ ਸਾਰੀਆਂ ਦੀ ਵੀਡੀਓ ਵਾਚ ਕਰਿਆ ਕਰੋ, ਲਾ ਕੇ ਰੱਖ ਦਿਆ ਕਰੋ। ਮੈਂ ਜਿਨ੍ਹਾਂ ਦੀ ਵੀਡੀਓ ਨਹੀਂ ਵਾਚ ਕੀਤੀ, ਮੈਂ ਆਪਣੇ ਘਰ ਆਈ ਹੋਈ ਹਾਂ, ਮੈਂ ਟਾਈਮ ਨਹੀਂ ਲੱਗ ਰਿਹਾ, ਮੈਂ ਸਾਰਿਆਂ ਦੀ ਵੀਡੀਓ ਵਾਚ ਕਰਾਂਗੀ ਜਿਹੜੀ ਜਿਹੜੀ ਰਹਿ ਗਈ ਹੈ। ਧੰਨਵਾਦ, ਮਿਹਰਬਾਨੀ ਜੀ।
ਉੱਥੇ ਵੀ ਮੀਂਹ ਹੋਊ ਮੈਨੂੰ ਲੱਗਦਾ ਨਾ, ਫਗਵਾੜੇ ਵੀ ਹੋਵੇ ਸ਼ਾਇਦ ਮੀਂਹ। ਸ਼ਾਇਦ ਸਾਰੇ ਆ ਇਹਨਾਂ ਦੇ। ਹੂੰ।